ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੇੜੀ ਤੋਂ ਲੈ ਕੇ ਜਾਇਆ ਜਾ ਰਿਹਾ ਸੀ ਵਜ਼ੀਰ ਖਾਨ ਦੀ ਉਸ ਕਚਹਿਰੀ ਦੇ ਵੱਲ, ਇਸ ਤਰ੍ਹਾਂ ਬਲਦਾਂ ਦੀ ਜਿਹੜਾ ਤੁਸੀਂ ਦੇਖ ਸਕਦੇ ਹੋ, ਬਲਦਾਂ ਦੀ ਜਿਹੜਾ ਇੱਕ ਗੱਡਾ ਤਿਆਰ ਕੀਤਾ, ਗੱਡੇ ਦੇ ਵਿੱਚ ਹੀ ਲੈ ਕੇ ਜਾਂਦੇ ਸੀ। ਸਤਨਾਮ ਵਾਹਿਗੁਰੂ ਦਾ ਜਾਪ ਕਰਦੀ ਸੰਗਤ ਸਰਹੇੜੀ ਤੋਂ ਚੱਲਦੀ ਹੈ। ਸਰਹੇੜੀ ਗੰਗੂ ਦਾ ਪਿੰਡ, ਉੱਥੋਂ ਚੱਲਦੀ ਹੈ ਤੇ ਇਹ ਸੰਗਤ ਹੁਣ ਜਾਏਗੀ ਸ਼੍ਰੀ ਫਤਿਹਗੜ੍ਹ ਸਾਹਿਬ।
ਬੈਲ ਤਿਆਰ ਕਰਕੇ ਜੀ ਰਥ ਬਣਾਇਆ ਹੋਇਆ, 30-35 ਸਾਲ ਹੋ ਗਏ ਜਿੱਕਣ ਪਹਿਲਾ ਮੋਹ ਹੈ ਜੀ।
ਸਾਹਿਬਜ਼ਾਦਿਆਂ ਨੂੰ ਉਸ ਟਾਈਮ ਗੱਡੇ ਤੇ ਹੀ ਲੈ ਕੇ ਗਏ ਸੀ ਨਾ ਬਲਦਾਂ ਦੇ ਨਾਲ, ਉਹੀ ਮਤਲਬ ਉਸੇ ਤਰ੍ਹਾਂ ਹੀ ਨਗਰ ਕੀਰਤਨ 'ਚ ਲੈ ਕੇ ਜਾਂਦੇ ਹਰ ਸਾਲ ਇਹ ਸਹੇੜੀ ਤੋਂ ਜੀ।
ਜਦੋਂ ਸਭਾ ਲੱਗਦੀ ਹੈ ਤਾਂ ਹਰ ਸਾਲ ਅਜਿਹਾ ਇੱਕ ਉਸ ਸਮੇਂ ਦਾ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਜਿਹੜਾ ਲੋਕ ਉਹ ਚੀਜ਼ਾਂ ਦੇਖਣ, ਲੋਕ ਉਹ ਔਖਿਆਈਆਂ ਦੇਖਣ। ਸ਼ਹੀਦੀ ਦਿਨ ਚੱਲ ਰਹੇ ਨੇ ਤਾਂ ਤੁਸੀਂ ਨਗਰ ਕੀਰਤਨ ਦੇ ਦਰਸ਼ਨ ਕਰ ਸਕਦੇ ਹੋ। ਸਤਨਾਮ ਵਾਹਿਗੁਰੂ ਦਾ ਜਾਪ ਕਰਦੀ ਸੰਗਤ ਸਰਹੇੜੀ ਤੋਂ ਚੱਲਦੀ ਹੈ। ਸਰਹੇੜੀ ਗੰਗੂ ਦਾ ਪਿੰਡ, ਉੱਥੋਂ ਚੱਲਦੀ ਹੈ ਤੇ ਇਹ ਸੰਗਤ ਹੁਣ ਜਾਏਗੀ ਸ਼੍ਰੀ ਫਤਿਹਗੜ੍ਹ ਸਾਹਿਬ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਦਰਸ਼ਨ ਜਿਹੜੇ ਆ ਤੁਹਾਨੂੰ ਕਰਵਾ ਰਹੇ ਹਾਂ ਨਗਰ ਕੀਰਤਨ ਦੇ। ਇਹ ਉਸ ਨਗਰ ਕੀਰਤਨ ਦੇ ਦਰਸ਼ਨ ਕਰਵਾ ਰਹੇ ਹਾਂ ਜਿੱਥੇ ਸੰਗਤ ਜਿਹੜੀ ਆ ਦੇਖ ਸਕਦੇ ਹੋ ਤੁਸੀਂ। ਮੈਂ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਨੇ ਜ਼ਰੂਰ ਦਿਖਾਈਆਂ ਜਾਣ। ਆਹ ਦੇਖ ਸਕਦੇ ਹੋ ਤੁਸੀਂ, ਬੈਲ ਗੱਡੀ ਜਿਹੜੀ ਹੈ ਇੱਕ ਬਣਾ ਕੇ ਉਸ ਹਿਸਾਬ ਦਾ ਜਿਹੜਾ ਲੈ ਕੇ ਜਾਇਆ ਜਾ ਰਿਹਾ। ਤਾਂ ਗੱਲਬਾਤ ਵੀ ਜਿਹੜਾ ਬਾਬਾ ਜੀ ਨਾਲ ਕਰਾਂਗੇ, 2 ਮਿੰਟ ਜਿਹੜਾ ਸਾਨੂੰ ਬਾਬਾ ਜੀ ਗੱਲਬਾਤ ਵੀ ਜ਼ਰੂਰ ਕਰਾਂਗੇ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹਾਂਜੀ, ਹੈਲੋ।
ਸਰਹੇੜੀ ਤੋਂ ਆਏ ਹੋ ਜੀ?
ਹੈ?
ਸਰਹੇੜੀ ਤੋਂ ਆਏ ਹੋ ਜੀ?
ਹਾਂ, ਸਹੇੜੀ ਤੋਂ ਆਏ ਹਾਂ ਜੀ।
ਤਾਂ ਹੁਣ ਫਤਿਹਗੜ੍ਹ ਸਾਹਿਬ ਚੱਲਣਾ ਇਸ ਤਰ੍ਹਾਂ ਹੀ?
ਹਾਂ ਜੀ, ਫਤਿਹਗੜ੍ਹ ਸਾਹਿਬ ਜੋਤੀ ਸਾਹਿਬ ਸਰੂਪ ਤੇ ਜਾਏਂਗੇ ਜੀ, ਜੋਤੀ ਸਰੂਪ ਗੁਰਦੁਆਰਾ ਸਾਹਿਬ।
ਇੱਕ ਸਾਡੀ ਜੇ ਗੱਲ ਕਰੀਏ ਆਪਾਂ ਨਵੀਂ ਪੀੜ੍ਹੀ ਨੂੰ ਵੀ ਜਿਹੜਾ ਦੱਸੋ ਕਿ ਇਸ ਤਰ੍ਹਾਂ ਜਿਹੜਾ ਲੈ ਕੇ ਜਾਂਦੇ ਹੋ ਸੀ ਹਰ ਵਾਰ ਦੀ ਤਰ੍ਹਾਂ, ਕਿਉਂਕਿ
ਹਾਂ ਜੀ, ਓਕਣਾ ਜੀ ਅਸੀਂ ਬੈਲ ਤਿਆਰ ਕਰਦੇ ਹਾਂ ਜੀ। ਬੈਲ ਤਿਆਰ ਕਰਕੇ ਜੀ ਰਥ ਬਣਾਇਆ ਹੋਇਆ, 30-35 ਸਾਲ ਹੋ ਗਏ ਜਿੱਕਣ ਪਹਿਲਾ ਮੋਹ ਹੈ ਜੀ।
ਮੈਂ ਕਹੂੰਗਾ ਦਵਿੰਦਰ ਬੈਲ ਦਿਖਾਈ ਚਲੋ ਨਾਲ ਨਾਲ।
ਹਾਂ ਜੀ, ਉਹੀ ਅਸੀਂ ਹਰ ਸਾਲ ਦੀ ਤਰ੍ਹਾਂ ਆਉਂਦੇ ਹਾਂ ਜੀ ਸਭਾ ਨੂੰ ਹਰੇਕ ਸਾਲ।
ਤਾਂ ਗੱਲਬਾਤ ਜਿਹੜਾ ਕਰਾਂਗੇ, ਹਰ ਵਾਰ ਜਿਹੜਾ ਇਸ ਤਰ੍ਹਾਂ ਹੀ ਜਾਂਦਾ ਹੈਗਾ। ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਹੇੜੀ ਤੋਂ ਚੱਲੇ ਹੋ ਜੀ ਹੁਣ?
ਹਾਂਜੀ ਹਾਂਜੀ।
ਤੇ ਸ਼੍ਰੀ ਫਤਿਹਗੜ੍ਹ ਸਾਹਿਬ ਜਾਣਾ।
ਹਾਂਜੀ, ਜੋਤੀ ਸਰੂਪ ਸਾਹਿਬ। ਹਾਂਜੀ
ਗੰਗੂ ਦਾ ਪਿੰਡ ਸਰਹੇੜੀ ਤੇ ਅੱਜ 11 ਪੋਹ ਦੀ ਰਾਤ ਜਦੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਹੋਣਾ ਦੀ ਜਿਹੜਾ ਪਹਿਲੀ ਪੇਸ਼ੀ ਸੀ ਕਹਾਂਗੇ ਜਦੋਂ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ, ਤਾਂ ਸੰਗਤ ਇਸ ਤਰ੍ਹਾਂ ਹੀ ਫਿਰ ਨਾਲ ਜਾਪ ਕਰਦੀ ਰਹਿੰਦੀ।
ਹਾਂਜੀ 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 ਹਾਂਜੀ, ਹਾਂ, ਜਾ ਜਾ ਕਰੀ ਜਾਂਦੇ ਜੀ।
ਇੱਕ ਇਹਦਾ ਵੀ ਜਿਹੜਾ ਨਵੀਂ ਪੀੜ੍ਹੀ ਨੂੰ ਜ਼ਰੂਰ ਦੱਸੋ ਕਿ ਇਸ ਦਾ ਜਿਸ ਹਿਸਾਬ ਨਾਲ ਆਪਾਂ ਬਲਦਾਂ ਦੇ ਜਿਹੜਾ ਇੱਕ ਗੱਡਾ ਲੈ ਕੇ ਜਾਂਦੇ ਹਾਂ।
ਹਾਂਜੀ, ਉਸ ਟਾਈਮ ਜਦੋਂ ਮਤਲਬ ਸਾਹਿਬਜ਼ਾਦਿਆਂ ਨੂੰ ਉਸ ਟਾਈਮ ਗੱਡੇ ਤੇ ਹੀ ਲੈ ਕੇ ਗਏ ਸੀ ਨਾ ਬਲਦਾਂ ਦੇ ਨਾਲ, ਉਹੀ ਮਤਲਬ ਉਸੇ ਤਰ੍ਹਾਂ ਹੀ ਨਗਰ ਕੀਰਤਨ 'ਚ ਲੈ ਕੇ ਜਾਂਦੇ ਹਰ ਸਾਲ ਇਹ ਸਹੇੜੀ ਤੋਂ ਜੀ।
ਹਾਂਜੀ।
ਜਦੋਂ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਪੇਸ਼ ਕਰਨਾ ਤਾਂ ਉਸ ਸਮੇਂ, ਕਿਉਂਕਿ ਸਹੀ ਗੱਲ ਬਲਦ ਹੀ ਸੀ, ਉਦੋਂ ਕਿਹੜਾ ਕੋਈ ਮੋਟਰ ਕਾਰਾਂ ਸੀ, ਉਦੋਂ ਕਿਹੜਾ ਕੋਈ ਗੱਡੀਆਂ ਸੀ।
ਹਾਂਜੀ, ਗੱਡੇ।
ਜੀ ਜੀ।
ਹਾਂਜੀ।
ਤਾਂ ਤੁਸੀਂ ਦਰਸ਼ਨ ਜਿਹੜੇ ਆ ਕਰ ਸਕਦੇ ਹੋ, ਤਸਵੀਰਾਂ ਨੇ ਜਦੋਂ 11 ਪੋਹ ਦੀ ਉਹ ਪਹਿਲੀ ਰਾਤ ਜਿਹੜੀ ਆ ਜਦੋਂ ਲੈ ਕੇ ਜਾ ਰਹੇ ਸੀ ਛੋਟੇ ਸਾਹਿਬਜ਼ਾਦਿਆਂ ਨੂੰ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਨਗਰ ਕੀਰਤਨ 11 ਪੋਹ ਦੀ ਉਹ ਪਹਿਲੀ ਰਾਤ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੇੜੀ ਤੋਂ ਲੈ ਕੇ ਜਾਇਆ ਜਾ ਰਿਹਾ ਸੀ ਵਜ਼ੀਰ ਖਾਨ ਦੀ ਉਸ ਕਚਹਿਰੀ ਦੇ ਵੱਲ। ਇਸ ਤਰ੍ਹਾਂ ਬਲਦਾਂ ਦੀ ਜਿਹੜਾ ਤੁਸੀਂ ਦੇਖ ਸਕਦੇ ਹੋ, ਬਲਦਾਂ ਦੀ ਜਿਹੜਾ ਇੱਕ ਗੱਡਾ ਤਿਆਰ ਕੀਤਾ, ਗੱਡੇ ਦੇ ਵਿੱਚ ਹੀ ਲੈ ਕੇ ਜਾਂਦੇ ਸੀ। ਤਾਂ ਅੱਜ ਵੀ ਉਸੇ ਤਰ੍ਹਾਂ ਹਰ ਸਾਲ ਹੁੰਦਾ ਇਹ, ਜਦੋਂ ਸਭਾ ਲੱਗਦੀ ਹੈ ਤਾਂ ਹਰ ਸਾਲ ਅਜਿਹਾ ਇੱਕ ਉਸ ਸਮੇਂ ਦਾ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਜਿਹੜਾ ਲੋਕ ਉਹ ਚੀਜ਼ਾਂ ਦੇਖਣ, ਲੋਕ ਉਹ ਔਖਾਈਆਂ ਦੇਖਣ ਕਿ ਜਿਸ ਹਿਸਾਬ ਦੀਆਂ ਔਖਾਈਆਂ ਉਸ ਸਮੇਂ ਗੁਰੂ ਸਾਹਿਬ ਨੇ, ਗੁਰੂ ਸਾਹਿਬ ਦੇ ਪਰਿਵਾਰ ਨੇ ਜਿਹੜੀਆਂ ਨੇ ਝੱਲੀਆਂ ਸੀ। ਤਾਂ ਅਸੀਂ ਗੱਲਾਂ ਬਾਤਾਂ ਵੀ ਕਰਾਂਗੇ ਤੇ ਨਾਲ ਨਾਲ ਮੈਂ ਕਹੂੰਗਾ ਦਵਿੰਦਰ ਇਹ ਦਿਖਾਈ ਵੀ ਜਾਓ ਸੰਗਤ ਨੂੰ ਜਿਸ ਹਿਸਾਬ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਇਹ ਨਗਰ ਕੀਰਤਨ, ਸੰਗਤ ਦੂਰੋਂ ਦੂਰੋਂ ਆਈ ਹੋਈ ਹੈ, ਵਾਹਿਗੁਰੂ ਦਾ ਨਾਮ ਲੈ ਕੇ ਜਿਹੜਾ ਚੱਲਦੀ ਹੋਈ ਜਾ ਰਹੀ ਹੈ, ਜਾਪ ਕਰਦੇ ਆ ਨਾਲ ਨਾਲ, ਕਿਉਂਕਿ ਉਸ ਸਮੇਂ ਮੋਟਰ ਕਾਰਾਂ ਤਾਂ ਨਹੀਂ ਹੁੰਦੀਆਂ ਸੀ, ਉਸ ਸਮੇਂ ਜਿਹੜਾ ਇਸ ਤਰ੍ਹਾਂ ਹੀ ਲੈ ਕੇ ਜਾਇਆ ਜਦੋਂ ਗਿਆ ਸੀ ਸਰਹੇੜੀ ਤੋਂ। ਤਾਂ ਜਿਹੜਾ ਨਗਰ ਕੀਰਤਨ ਦੇ ਤੁਹਾਨੂੰ ਦਰਸ਼ਨ ਲਗਾਤਾਰ ਕਰਵਾ ਰਹੇ ਆਂਗੇ। ਇੱਥੇ ਸੰਗਤ ਨਾਲ ਗੱਲਾਂ ਬਾਤਾਂ ਵੀ ਜਿਹੜਾ ਜ਼ਰੂਰ ਕਰਾਂਗੇ, ਕਿਉਂਕਿ ਨਾਲ ਨਾਲ ਜਾ ਵੀ ਰਹੀ ਹੈ ਸੰਗਤ ਵੱਡੀ ਗਿਣਤੀ ਦੇ ਵਿੱਚ। ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚੇਗੀ ਸੰਗਤ ਤੇ ਨਾਲ ਹੀ ਨਿਹੰਗ ਸਿੰਘ ਫੌਜਾਂ ਵੀ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਇਹ ਦੂਰ ਦੂਰ ਤੱਕ ਜਿਹੜਾ ਸਤਨਾਮ ਵਾਹਿਗੁਰੂ ਦੇ ਜਿਹੜਾ ਨਾਮ ਜਪਦੀ ਹੋਈ ਸੰਗਤ ਜਾ ਰਹੀ ਹੈ। ਤਾਂ ਪਿੱਛੋਂ ਹੀ ਜਿਹੜਾ ਤੁਹਾਨੂੰ ਦੁਬਾਰਾ ਫਿਰ ਤੋਂ ਜਿਹੜਾ ਦਿਖਾਵਾਂਗੇ ਜਿਹੜਾ ਸੀਨ ਅਸਲ ਦੇ ਵਿੱਚ, ਕਿਉਂਕਿ ਉਸ ਸਮੇਂ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤਾਂ ਇਹ ਸਿੱਖ ਇਤਿਹਾਸ, ਇਹ ਦਿਨ ਜਿਹੜੇ ਨੇ ਤਾਂ ਹਰੇਕ ਕੋਈ ਉਸ ਸਮੇਂ ਦੀਆਂ ਜਿਹੜੀਆਂ ਜਿਹੜੇ ਉਸ ਸਮੇਂ ਦੇ ਦੁੱਖ ਦਰਦ ਝੱਲੇ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਨੇ, ਤਾਂ ਹਰੇਕ ਕੋਈ ਉਸ ਦੁੱਖ ਦਰਦ ਨੂੰ ਜਿਹੜਾ ਮਹਿਸੂਸ ਕਰਨ ਦੀ ਕੋਸ਼ਿਸ਼ ਕਰਦਾ ਹੈ। ਹਰੇਕ ਕੋਈ, ਬਹੁਤ ਸਾਰੇ ਲੋਕ ਭੁੰਜੇ ਵੀ ਇਹਨਾਂ ਦਿਨਾਂ ਦੇ ਵਿੱਚ ਪੈਂਦੇ ਨੇ, ਕਿਉਂਕਿ ਇਹਨਾਂ 15 ਦਿਨਾਂ ਦੇ ਵਿੱਚ ਲੋਕ ਬਹੁਤ ਸਾਰੇ ਭੁੰਜੇ ਪੈਂਦੇ। ਮੈਂ ਕਹੂੰਗਾ ਦਵਿੰਦਰ ਜਿਹੜਾ ਇਹੀ ਤੁਸੀਂ ਕੈਮਰਾ ਇੱਧਰ ਹੀ ਰੱਖੋ, ਸੰਗਤ ਨੂੰ ਦਰਸ਼ਨ ਕਰਾਈ ਚੱਲੋ, ਕਿਉਂਕਿ ਨਾਲ ਨਾਲ ਅਸੀਂ ਬੋਲਦੇ ਵੀ ਰਹਾਂਗੇ, ਪਰ ਦਰਸ਼ਨ ਵੀ ਜਿਹੜਾ ਜ਼ਰੂਰੀ ਨੇ। ਸੰਗਤ ਜਿਹੜੀ ਕਰ ਰਹੀ ਹੈ ਦਰਸ਼ਨ, ਤਾਂ ਤਸਵੀਰਾਂ ਇਹ ਨਗਰ ਕੀਰਤਨ ਇਹ ਹੁਣ ਡੂਮਛੇੜੀ ਪਹੁੰਚਿਆ ਤੇ ਇਸ ਤੋਂ ਬਾਅਦ ਥੋੜੀ ਦੇਰ ਬਾਅਦ ਇਹ ਜਿਹੜਾ ਨਗਰ ਕੀਰਤਨ ਹੈ ਇਹ ਪਹੁੰਚ ਜਾਏਗਾ ਸ਼੍ਰੀ ਫਤਿਹਗੜ੍ਹ ਸਾਹਿਬ। ਲਗਭਗ ਉੱਥੇ 2:30 3 ਜਿਹੜੇ ਆ ਵੱਜ ਜਾਂਦੇ ਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾਵਾਂਗੇ, ਇਸ ਤਰ੍ਹਾਂ ਲੈ ਕੇ ਜਾਇਆ ਜਾਂਦਾ ਹੈ। ਮੈਂ ਕਹੂੰਗਾ ਇੱਕ ਵਾਰ ਜਿਹੜਾ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਲੈ ਕੇ ਜਾਇਆ ਜਾਂਦਾ। ਨਾਲ ਨਾਲ ਸੰਗਤ ਉਸ ਸਮੇਂ ਦੇ ਵਿਰਲਾਪ ਨੂੰ ਵੀ ਮਹਿਸੂਸ ਕਰਦੀ ਹੈ, ਕਿਉਂਕਿ ਸਿੱਖ ਇਤਿਹਾਸ ਸਾਨੂੰ ਇਹੀ ਚੀਜ਼ਾਂ ਸਿਖਾਉਂਦਾ ਹੈਗਾ ਕਿ ਜ਼ੁਲਮ ਦੇ ਖਿਲਾਫ ਜਦੋਂ ਗੁਰੂ ਸਾਹਿਬ ਉਹਨਾਂ ਨੇ ਡਟ ਕੇ ਮੋਰਚਾ ਖੋਲ੍ਹਿਆ ਤੇ ਆਪਣਾ ਸਾਰਾ ਪਰਿਵਾਰ ਵਾਰਤਾ, ਸਰਬੰਸ ਵਾਰਤਾ। ਤਾਂ ਇਹ ਤੁਹਾਨੂੰ ਨਗਰ ਕੀਰਤਨ ਦੇ ਦਰਸ਼ਨ ਜਿਹੜਾ ਅਸੀਂ ਲਗਾਤਾਰ ਕਰਵਾ ਰਹੇ ਹਾਂ। ਕੈਮਰਾ ਪਰਸਨ ਦਵਿੰਦਰ ਨਾਮ ਮਨਦੀਪ ਜੋਤ, ਪਿੰਡ ਡੂਮਛੇੜੀ।